ਆਹ ਟਰਾਲੀ ਖਨੌਰੀ ਬਾਰਡਰ ਤੋਂ ਚੋਰੀ ਹੋਈ ਆ ਤੇ ਸਤਰਾਣੇ ਦੇ ਲੋਕਲ ਪੁਲਿਸ ਵਾਲੇ ਨੇ ਚੋਰੀ ਕਰੀ ਆ ਕਿਸੇ ਦੇ ਜਾਲੀ ਆਧਾਰ ਕਾਰਡ ਤੇ ਤੇ ਆਈਜੀ ਆੜੀ ਆਈਜੀ ਕਹਿ ਰਹੇ ਨੇ ਵੀ ਇਸੇ ਦਾ ਕੋਈ ਚੋਰੀ ਨਹੀਂ ਹੈਗੀ ਤੇ ਆ ਜੇ ਟਰਾਲੀ ਸਤਰਾਣੇ ਥਾਣੇ 'ਚ ਖੜੀਆ ਤੇ ਪੁਲਿਸ ਵਾਲਾ ਵੀ ਚੱਕ ਕੇ ਜਾਂਦਾਗਾ ਪੁਲਿਸ ਕੰਨੀਓ ਤੇ ਆ ਥੋਡੇ ਸਾਹਮਣੇ ਖੜਾ ਹੋਇਆ ਆ ਸ਼ਰਟ ਪੈਂਡ ਸ਼ਰਟ ਪਾਈ ਹੋਈ ਆ ਆ ਦੇਖ ਲਓ ਪੱਗ ਬੰਨੀ ਹੋਈ ਇੱਧਰ ਦੇ ਪਾਸੇ ਮੰਗਦੀ ਤੇ ਪੰਜ ਛਾਪਿਆ ਹੋਈ ਇਹੀ ਉਹ ਫੋਟੋ ਲਾਗਾ ਲੋਕਲ ਸਤਰਾਣੀਦਾਰ ਇਹਨਾਂ ਨਾਲ ਮੈਂ ਉਹਨੂੰ ਛੱਡ ਦੇ ਉਹਨੂੰ ਪਾਸੇ ਢਾੜ ਦੇ ਉਹਨੂੰ ਛੱਡੋ ਮੈਨੂੰ ਵਰਤਿਆ ਇਸ ਤਰੀਕੇ ਹੁਣ ਮੇਰੇ ਮਨ 'ਚ ਤਾਂ ਹੈ ਹੀ ਨਹੀਂ ਸੀ ਸੁਣੋ ਗੱਲ ਜਦੋਂ ਉਹਨੇ ਮੈਨੂੰ ਭੇਜਦੇ ਆ ਟਾ ਟ੍ਰਾਮੀ ਦੇਣਗੇ ਫਿਰ ਉਹਨੂੰ ਵੀਡੀਓ ਕਰਕੇ ਵਿਖਾਈ ਆ 6 29 ਦੇ ਹਾਂ ਮੇਰੇ ਵੀ ਨੂੰ ਵੀ ਐਸੀ ਕਾਸੀ ਗੱਲ ਹੁੰਦੀ ਨਾਮ ਤਾਂ ਮੈਨੂੰ ਆਉਂਦਾ ਨਹੀਂ ਆਉਂਦਾ ਨਾ ਮੈਂ ਤੁਹਾਨੂੰ ਸੈਟੀਸਫਾਈ ਕਰਾ ਸਕਦਾ ਤੁਸੀਂ ਬ੍ਰੈਸ਼ ਹੋ ਮੈਂ ਕਹਿੰਦਾ ਇਸ ਵਾਰ ਤੁਹਾਨੂੰ ਨਹੀਂ ਪਤਾ ਮੈਂ ਤੁਹਾਨੂੰ ਇੱਕ ਗੱਲ ਕਰਨੀ ਹੈ ਤੁਹਾਡਾ ਦੇਣਦਾਰ ਮੈਂ ਉਹ ਬੰਦਾ ਆਉ ਟ੍ਰੋਲੀ ਲੈ ਗਿਆ ਉਹਦੀ ਟ੍ਰੋਲੀ ਨਹੀਂ ਸੀ ਉਹ ਤੁਹਾਨੂੰ ਫੋਨ ਕਰਦਾ ਨਹੀਂ ਕੀਤਾ ਬਾਈ ਜੀ ਗੱਲ ਤਾਂ ਸਾਡੇ ਕੋਲ ਆ ਗਈ ਤੁਸੀਂ ਜਾ ਕੇ ਮਲਾਜਮਾਂ ਨੂੰ ਕਹੋ ਸਾਡੀ ਟ੍ਰੋਲੀ ਦਿਓ ਹਾਂ ਇਹ ਤਾਂ ਹੋਣ ਪਤਾ ਲੱਗਿਆ ਨਾ ਸੁਣ ਅੱਜ ਕਿੰਨਾ ਟਾਈਮ ਹੋ ਗਿਆ ਸੁਣ ਮੇਰੀ ਇੱਕ ਮਿੰਟ ਐਸੇ ਮੇਰੀ ਗੱਲ ਸੁਣੋ 24 ਉਹਨਾਂ ਦੀ ਹੁੰਦੀ ਤੇ ਤਾਂ ਹੀ ਮੈਨੂੰ ਫੋਨ ਕਰਦੇ ਨੀ ਪਰਚਾ ਤੁਸੀਂ ਮੇਰੇ ਤੇ ਨਾ ਮੇਰੇ ਤੇ ਉਹ ਪਰਚਾ ਹੋਣੀ ਹੈ ਨਾ ਸੀ ਦਾ ਪਰਚਾ ਹੋਊਗਾ ਹੁਣ ਟਰਾਲੀ ਵਾਲੇ ਕੀ ਕਰਨ ਮੈਂ ਤਾਂ ਉਹਨਾਂ ਨੂੰ ਕਹੀ ਜਾਂਦਾ ਮੈਂ ਕਹਿਆ ਯਾਰ ਮੇਰੀ ਸੁਣੋ ਗੱਲ ਮਹਾ ਮੈਨੂੰ ਫੋਨ ਤੇ ਫੋਨ ਆਈ ਜਾਂਦੇ ਨੇ ਕਿ ਮੇਰੇ ਨੰਬਰ ਤੇ ਵੀਰ ਮੈਂ ਫੋਨ ਕਿਵੇਂ ਬੰਦ ਨਹੀਂ ਨਾ ਕਰਦਾ ਮੈਂ ਤਾਂ ਕੰਮ ਲੱਗਾ ਯਾਰ ਉਧਰ ਭਰਤਪੁਰ ਤੋਂ ਪਾਦੇ ਯਾਰ ਮੇਰੀ ਵੀ ਸਮਝ ਯਾਰ ਗੱਲ ਮੈਂ ਆਪਾਂ ਫੋਨ ਬੰਦ ਕਰਕੇ ਮੈਂ ਸੋ ਕੋ ਚੋਰ ਬਣਦਾ ਫਿਰ ਖਾ ਮਖਾ ਮੇਰੀ ਮੇਰੀ ਸੁਣ ਲੈ ਗੱਲ ਮੈਂ ਸਾਰਾ ਕੁਝ ਕਰਦਾ ਹੀ ਕਿਆ ਨਾ ਤੂੰ ਹੈ ਕਿੱਥੇ ਉਧਰ ਮੈਂ ਟੈਂਪਟਾ ਲਿਆ ਅੱਛਾ ਹਾਂ ਇਹਦਾ ਯਾਰ ਵੀ ਤੂੰ ਵੀ ਖੁਦ ਵੀ ਕਹਿ ਸਕਦਾ ਨਾ ਜੇ ਤੂੰ ਤੂੰ ਵੀ ਸੋਚੇ ਵੀ ਯਾਰ ਵੀ ਮੈਂ ਉਹਦੇ ਤੋਂ ਬੰਦੇ ਤੋਂ ਆਧਾਰ ਕਾਰਡ ਮੰਗਿਆ ਬੰਦੇ ਨੇ ਆਧਾਰ ਕਾਰਡ ਮੈਨੂੰ ਭੇਜਤਾ ਨਾ ਉਹਨੂੰ ਮੈਂ ਦੱਸਿਆ ਵੀ ਮੈਂ ਕੀ ਕੰਮ ਕਰਨਾ ਹੈ ਜਣੀ ਗੱਲ ਤੇ ਸੁਣ ਲੈ ਸਰੂ ਹਾਂ ਹਾਂ ਇੱਕ ਮਿੰਟ ਮੈਂ ਨਾ ਤੈਨੂੰ ਬੈਕ ਕਾਲ ਕਰਦਾ ਵਿੱਚ ਫੋਨ ਆਉਂਦਾ ਕਿਸੇ ਹੋਰ ਦਾ ਠੀਕ ਹੈ ਆ ਆਪਣਾ ਮੇਰੇ ਦੋ ਨੰਬਰਾਂ ਦਾ ਫੋਨ ਆਇਆ ਨੂੰ ਤੁਸੀਂ ਦਿੱਤਾ ਕਿਸੇ ਨੂੰ ਨੰਬਰ ਨੰਬਰ ਦੱਚ ਤਰ੍ਹਾਂ ਲਿਖਿਆ ਲਿਖ ਰਹੀ ਹੈ ਤੂੰ ਫੋਨ ਕਰ ਦੇ ਬੰਦਾ ਤਾਂ ਮੈਂ ਕੰਮ ਲੱਗਿਆ ਵੀਰ ਮੈਨੂੰ ਬਿਨਾ ਗੱਲ ਤੇ ਵਕਤ ਪਾਦਾ ਯਾਰ ਕੋਈ ਨਹੀਂ ਵਕਤ ਤੇ ਗੱਤ ਮੁੱਖਾ ਨੂੰ ਬੈਠੇ ਗਏ ਤੇ ਵਕਤ ਨੂੰ ਜਿੱਖਣਾ ਤੇ ਹੈ ਇਹ ਸਾਡਾ ਜਿਹੜਾ ਜੀ ਯਾਰਡ ਬਣਿਆ ਸੀਗਾ ਡੈਜ਼ਿਗਨੇਟਿਡ ਸਾਰਾ ਟਰੈਕਟਰ ਟਰਾਲੀ ਸਾਜੋ ਸਮਾਨ ਤੇ ਹੋਰ ਚੀਜ਼ਾਂ ਨਹੀਂ ਜੋ ਖਨੌਰੀ ਬਾਰਡਰ ਦੇ ਮੋਰਚੇ ਵਿੱਚੋਂ ਸਮਾਨ ਸੀਗਾ ਉਸਦੇ ਉਸ ਪਾਸਿਓ ਸਾਨੂੰ ਇੱਕ ਖਬਰ ਆਈ ਕਿ ਇੱਕ ਟਰਾਲੀ ਜੋ ਹੈ ਉੱਥੋਂ ਮਿਸਿੰਗ ਹੈ ਅਸੀਂ ਡਿਟੇਲ ਦੇ ਵਿੱਚ ਸਾਡੇ ਜਿਹੜੇ ਲੋਕਲ ਪੁਲਿਸ ਪਟਨਾ ਹਲਕੇ ਦੀ ਪੁਲਿਸ ਸੀ ਉਹ ਇਹ ਸਾਰੇ ਉੱਥੇ ਗਾਰਡ ਵੀ ਲਗਾਏ ਹੋਏ ਸੀ ਉਹਨਾਂ ਨੇ ਉੱਥੇ 24 ਘੰਟੇ ਦਾ ਹੈਲਪ ਬੇਸ ਲਾਇਆ ਹੋਇਆ ਸੀ ਜਿਸ ਦੇ ਵਿੱਚ ਆਧਾਰ ਕਾਰਡ ਗਵਾਹਾਂ ਦੇ ਸਾਈਨ ਸਾਰੇ ਸਾਜੋ ਸਮਾਨ ਦੀ ਲਿਸਟ ਸਭ ਕੁਝ ਰਿਕਾਰਡ ਕੀਤਾ ਜਾਂਦਾ ਸੀ ਉੱਥੋਂ ਪਤਾ ਚੱਲਿਆ ਕਿ ਇਹ 20 ਤਰੀਕ ਦੀ ਟਰਾਲੀ ਮਿਸ ਸੀ ਜੋ ਕੋਈ ਲੈ ਕੇ ਗਿਆ ਤੇ ਜਦੋਂ ਉਹ ਟ੍ਰੇਸ ਹੋਇਆ ਤਾਂ ਪਤਾ ਚੱਲਿਆ ਕਿ ਇੱਕ ਮੁਲਾਜ਼ਮ ਜੋ ਪਟਿਆਲਾ ਵਿੱਚ ਹੀ ਪੋਸਟਡ ਸੀ ਉਹ ਇਹ ਲੈ ਕੇ ਗਿਆ ਸੀ 24 ਤਰੀਕ ਨੂੰ ਇਹ ਟਰਾਲੀ ਵਾਪਸ ਉਸ ਯਾਰਡ ਵਿੱਚ ਬਰਾਮਦ ਵੀ ਕਰ ਲਈ ਗਈ ਸੀ ਵਾਪਸ ਹੋ لے ਆਈ ਸੀ ਜਦੋਂ ਸਾਨੂੰ ਇਹ ਕੰਪਲੇਂਟ ਮਿਲੀ ਸੀ ਉਸ ਦੇ ਤਹਿਤ ਫਿਰ ਪਾਟਨਾ ਪੁਲਿਸ ਨੇ ਇੱਕ 49 ਨੰਬਰ ਐਫ ਆਈ ਆਰ ਉਸ ਸੰਬੰਧਿਤ ਮੁਲਾਜ਼ਮ ਦੇ ਖਿਲਾਫ ਕੀਤੀ ਤੇ ਹਲੇ ਅੱਗੇ ਤਫ਼ਤੀਸ਼ ਚੱਲੀ ਹੈ ਇਹ ਪੁਲਿਸ ਮਲਾਗਾ ਮੈਂ ਜੀ ਉਸ ਤੋਂ ਕੋਈ ਹੋਰ ਆਧਾਰ ਕਾਰਡ ਵੀ ਨਹੀਂ ਮਿਲਿਆ ਜਿਹੜਾ ਇਹ ਆਧਾਰ ਕਾਰਡ ਹੈਗਾ ਪਤਾ ਚੱਲਿਆ ਹੈਗਾ ਕਿ ਉਹ ਕਿਸੇ ਹੋਰ ਦਾ ਸੀ ਜਿਹੜਾ ਉਹਨੇ ਕੀਤਾ ਲੇਕਿਨ ਸਾਨੂੰ ਇਸ ਦੇ ਬਾਰੇ ਮੁਕੰਮਲ ਟ੍ਰੇਸ ਅਸੀਂ ਇਸ ਨੂੰ ਇਸ ਲਈ ਕਰ ਪਾਏ ਕਿਉਂਕਿ ਸਿਰਫ ਅਸੀਂ ਆਧਾਰ ਕਾਰਡ ਸਿਰਫ ਅਸੀਂ ਗਵਾਹਾਂ ਦੇ ਬਿਆਨ ਨਹੀਂ ਲੈਂਦੇ ਸੀ ਅਸੀਂ ਇਸ ਮੌਕੇ ਤੇ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਵੀ ਕਰਦੇ ਸੀ ਤਾਂ ਜਿਸ ਬੰਦੇ ਦਾ ਇਹਨੇ ਆਧਾਰ ਕਾਰਡ ਦਿੱਤਾ ਸੀ ਉਸ ਦੇ ਨਾਲ ਨਾਲ ਇਹਨਾਂ ਦੀ ਅਸੀਂ ਫੋਟੋ ਵੀ ਕਲਿੱਕ ਕੀਤੀ ਸੀ ਜਿਸ ਦੇ ਰਾਹਲ ਇਹ ਕਨਸਰਨਡ ਇਨਸਾਨ ਜੋ ਹੈ ਉਹ ਟ੍ਰੇਸ ਹੋ ਪਾਇਆ ਸਰ ਕੰਪਲੀਨਟ ਕਿਹਦੇ ਵੱਲੋਂ ਕੀਤੀ ਗਈ ਜੋ ਕੰਪਲੇਨੈਂਟ ਨੇ ਉਹ ਬਰਨਾਲਾ ਜ਼ਿਲ੍ਹਾ ਦੇ ਰਹਿਣ ਵਾਲੇ ਨੇ ਜੀ ਉਥੋਂ ਹੀ ਉਹਨਾਂ ਦੀ ਟ੍ਰੌਲੀ ਸੀ